ਅਸੀਂ ਕਹਿੰਦੇ ਕਰਾਓ ਜਾਂਚ, ਜਦੋਂ ਮਰਜ਼ੀ ਕਰਾਓ, ਪਰ ਬਿਨਾਂ ਜਾਂਚ ਕੀਤੇ ਸਾਨੂੰ ਚੋਰ ਨਾ ਬਣਾਓ। ਅਸੀਂ ਵੈਰੀਫਿਕੇਸ਼ਨ ਕੀਤੀ, ਅਸੀਂ ਦੱਸਿਆ ਕਿ ਮਸ਼ੀਨ ਹੈ ਨਹੀਂ ਤੇ ਸਾਨੂੰ ਹੀ ਦੋਸ਼ੀ ਬਣਾਤਾ। ਆ ਸਾਰਾ ਰਿਕਾਰਡ ਆਨਲਾਈਨ ਕੱਢਿਆ Facebook ਤੋਂ, O L X ਤੋਂ। ਤੇ ਆਹ ਆਹ ਮਸ਼ੀਨਾਂ ਕਿਹਨਾਂ ਨੇ ਲਾਈਆਂ? ਅਧਿਕਾਰੀਆਂ ਨੇ ਲਾਈਆਂ, ਅਸੀਂ ਤਾਂ ਨਹੀਂ ਲਾਈਆਂ ਨਾ। ਅਸੀਂ ਤਾਂ ਨਹੀਂ ਕਿਹਾ ਕਿ ਵੇਚੋ ਜਾ ਕੇ। ਹਜ਼ਾਰ ਕਰੋੜ ਕਹਿੰਦੇ ਆ ਤੁਸੀਂ, ਪਰ ਬੰਦਾ ਲਾ ਲਓ ਕਿੰਨਾ ਹਿਸਾਬ ਆ ਗਿਆ। ਤੁਹਾਨੂੰ ਲੱਗਦਾ ਕਿ ਨੌ ਸੌ ਬੰਦਾ ਜੇ ਇੱਕ ਡਿਪਾਰਟਮੈਂਟ ਦੇ ਵਿੱਚ ਇੰਨਾ ਪੈਸਾ ਲਊਗਾ ਤੇ ਕਿਤੇ ਉਹਦੀ ਸੂਹ ਨਹੀਂ ਲੱਗੂਗੀ, ਉਹ ਵੀ ਚਾਰ ਸਾਲਾਂ 'ਚ?
ਰੀਵੈਰੀਫਿਕੇਸ਼ਨ ਦੌਰਾਨ ਕੁਝ ਮਸ਼ੀਨਾਂ ਜਿਹੜੀਆਂ ਹੈਗੀਆਂ ਉਹ ਘੱਟ ਪਾਈਆਂ ਗਈਆਂ ਵੀ ਉਹ ਕਿਸਾਨਾਂ ਕੋਲੇ ਮੌਕੇ ਤੇ ਹਾਜ਼ਰ ਨਹੀਂ ਮਿਲੀਆਂ। ਸਾਡੀ ਗਲਤੀ ਕੀ ਹੈ? ਜੇ ਕਿਸੇ ਕਿਸਾਨ ਨੇ ਮਸ਼ੀਨ ਕਿਸੇ ਕਾਰਨ ਕਰਕੇ ਵੇਚਤੀ ਜਾਂ ਮੌਕੇ ਤੇ ਉਹ ਸਾਨੂੰ ਨਹੀਂ ਦਿਖਾ ਸਕਿਆ ਤਾਂ ਸਾਡਾ ਉਹਦੇ 'ਚ ਕੋਈ ਦੋਸ਼ ਨਹੀਂ।
ਗੱਲਬਾਤ ਕੀਤੀ ਕਿ ਭਾਈ ਸਾਡਾ ਕੋਈ ਦੋਸ਼ ਨਹੀਂ ਆ?
ਉਹਨਾਂ ਅਧਿਕਾਰੀਆਂ ਵੱਲੋਂ, ਸਾਡੇ ਉੱਚ ਅਧਿਕਾਰੀਆਂ ਵੱਲੋਂ ਇਹੀ ਗੱਲ ਕਹੀ ਗਈ ਜੀ ਤੁਸੀਂ ਤੁਹਾਨੂੰ ਅਸੀਂ ਨੋਟਿਸ ਕੱਢਾਂਗੇ, ਤੁਸੀਂ ਜਵਾਬ ਦੇ ਦਿਓ। ਜਿਵੇਂ ਮੀਡੀਆ ਦੇ ਵਿੱਚ ਆਮ ਗੱਲ ਚੱਲ ਰਹੀ ਆ ਤੇ ਵੀ ਜੀ ਦਸ ਹਜ਼ਾਰ ਰੁਪਇਆ ਕਿਸਾਨ ਨੂੰ ਦੇਤਾ ਤੇ ਬਾਕੀ ਜਿਹੜੀ ਹੈਗੀ ਮਸ਼ੀਨ ਨਾਲ ਲੈ ਕੇ ਤੇ ਬਾਕੀ ਪੈਸੇ, ਇਹੋ ਜਿਹੀ ਕੋਈ ਗੱਲ ਨਹੀਂ। ਤੁਸੀਂ ਭਾਵੇਂ ਖਾਤੇ ਜਦੋਂ ਮਰਜ਼ੀ ਚੈੱਕ ਕਰਵਾ ਲਓ ਕਿਸਾਨਾਂ ਦੇ, ਉਹਨਾਂ ਦੇ ਖਾਤੇ 'ਚ ਸਬਸਿਡੀ ਪਈ ਆ। ਹਾਂ, ਜੇ ਕੋਈ ਕਿਸੇ ਨੇ ਕਰਿਆ ਕੋਈ ਘਪਲਾ ਤਾਂ ਅਸੀਂ ਉਹਦਾ ਕੋਈ ਵੀ ਸਾਥ ਨਹੀਂ ਦਿੰਦੇ, ਯੂਨੀਅਨ ਉਹਦਾ ਕੋਈ ਸਾਥ ਨਹੀਂ। ਅਸੀਂ ਇਸੇ ਚੀਜ਼ ਲਈ ਬੈਠੇ ਹਾਂ ਵੀ ਜਿਹੜੇ ਸਾਡੇ ਬੇਦੋਸ਼ੇ ਬੰਦੇ ਵਿਅਕਤੀ ਹੈਗੇ, ਨੌ ਸੌ ਤਰਾਸੀ ਬੰਦੇ ਜਿਹੜੇ ਹੈਗੇ ਉਹਨਾਂ ਨੇ ਸਾਨੂੰ ਨੋਟਿਸ ਜਾਰੀ ਕਰਿਆ, ਇਹ ਕਹਿੰਦੇ ਵੀ ਉਹਨਾਂ ਦਾ ਕੋਈ ਕਸੂਰ ਨਹੀਂ ਹੈ।
ਤੁਸੀਂ ਖੁਦ ਬੇਦੋਸ਼ਾ ਕਹਿ ਰਹੇ ਹੋ ਤਾਂ ਫਿਰ ਸਰਕਾਰ ਦੇ ਅੱਖਾਂ ਦੇ ਵਿੱਚ ਵੀ ਬੇਦੋਸ਼ੀ ਹੋ ਲੈਣ ਦਿਓ। ਜੇ ਇਨਕੁ ਜੇ ਇਨਕੁਆਇਰੀ ਦੇ ਵਿੱਚ ਕੁਝ ਪਾਇਆ ਹੀ ਨਾ ਗਿਆ ਤਾਂ ਸਰਕਾਰ ਇਹ ਤਾਂ ਹੈ ਨਹੀਂ ਕਿ ਫੜ ਕੇ ਤੁਹਾਨੂੰ ਜੇਲ੍ਹਾਂ ਦੇ ਵਿੱਚ ਸੁੱਟ ਦੂਗੀ।
ਸਾਡੇ ਇੱਥੇ ਦੋ ਹਜ਼ਾਰ ਇੱਕੀ ਦੇ ਵਿੱਚ ਕੁਝ ਬੰਦੇ ਨਵੇਂ ਭਰਤੀ ਹੋਏ ਆ, ਉਹਨਾਂ ਨੇ ਨਾ ਤਾਂ ਅਠਾਰਾਂ ਦੇ ਵਿੱਚ ਮਸ਼ੀਨਾਂ ਵੈਰੀਫਾਈ ਕਰੀਆਂ ਜਾਂ ਉੱਨੀ ਦੇ ਵਿੱਚ ਕਰੀਆਂ, ਨਾ ਵੀਹ 'ਚ ਕਰੀਆਂ, ਉਹਨਾਂ ਨੇ ਸਿਰਫ ਰੀਵੈਰੀਫਿਕੇਸ਼ਨ ਕਰੀ ਹੈ। ਉਹਨਾਂ ਨੂੰ ਵੀ ਨੋਟਿਸ ਜਾਰੀ ਕਰਤੇ ਵੀ ਤੁਹਾਡਾ ਵੀ ਕਸੂਰ ਹੈ ਇਹਦੇ ਵਿੱਚ। ਤਾਂ ਇਹ ਇਹ ਟੋਟਲੀ ਬੇਸਲੈਸ ਇਨਕੁਆਇਰੀ ਹੈ।
ਉਹ ਦੋਸ਼ ਬੇਬੁਨਿਆਦ ਹੈ। ਜਦੋਂ ਸਕੀਮ ਦੇ ਵਿੱਚ ਇਹ ਨਹੀਂ ਵਾਰ-ਵਾਰ ਵੈਰੀਫਿਕੇਸ਼ਨ ਕਰਨ ਦੀ, ਜਾਂ ਤਾਂ ਸਕੀਮ ਚ ਹੁੰਦਾ ਵਾਰ-ਵਾਰ ਵੈਰੀਫਾਈ ਕਰਨਾ, ਤੁਸੀਂ ਛੇ ਮਹੀਨੇ ਬਾਅਦ ਕਰਨੀ ਹੈ ਜਾਂ ਸਾਲ ਬਾਅਦ ਕਰਨੀ ਹੈ ਜਾਂ ਤਿੰਨ ਮਹੀਨਿਆਂ ਬਾਅਦ ਕਰਨੀ ਹੈ। ਜੇ ਉਹ ਸੰਭਵ ਹੁੰਦਾ ਅਸੀਂ ਕਹਿ ਦਿੰਦੇ ਵੀ ਹਾਂਜੀ ਇਹ ਸੰਭਵ ਹੈ।
ਇਹ ਹਦਾਇਤਾਂ ਹਦਾਇਤ ਦੇ ਵਿੱਚ ਇਹ ਚੀਜ਼ ਹੈ ਨਹੀਂ ਕਿ ਤਿੰਨ।
ਹਦਾਇਤ ਦੇ ਵਿੱਚ ਹੈ ਨਹੀਂ ਨਾ ਇਹ, ਹਦਾਇਤ ਦੇ ਵਿੱਚ ਕੁਛ ਨਹੀਂ ਹੈ।
ਪੰਜਾਬ ਸਰਕਾਰ ਤਾਂ ਇਹ ਗੱਲ ਕਰਦੀ ਸੀ ਕਿ ਸਾਡੇ ਰਾਜ ਦੇ ਵਿੱਚ ਕਿਤੇ ਧਰਨਾ ਨਹੀਂ ਲੱਗਣਾ, ਪਰ ਜਿਸ ਤਰੀਕੇ ਦੇ ਹਾਲਾਤ ਬਣੇ ਆ ਤੇ ਪੰਜਾਬ ਸਰਕਾਰ ਦੇ ਆਪਣੇ ਹੀ ਮੁਲਾਜ਼ਮ, ਚਾਹੇ ਉਹ ਠੇਕੇ ਆਧਾਰਿਤ ਹੋਣ ਚਾਹੇ ਦੂਜੇ ਹੋਣ, ਹਰ ਜਗ੍ਹਾ ਧਰਨਾ ਮਿਲ ਰਿਹਾ। ਤੇ ਇਸ ਵਕਤ ਧਰਨਾ ਲੱਗਿਆ ਬਠਿੰਡਾ ਦੇ ਖੇਤੀਬਾੜੀ ਦਫ਼ਤਰ ਦੇ ਵਿੱਚ। ਖੇਤੀਬਾੜੀ ਵਿਭਾਗ ਦੇ ਸਾਰੇ ਅਧਿਕਾਰੀ ਇਸ ਵਕਤ ਧਰਨੇ ਦੇ ਉੱਤੇ ਨੇ। ਮੰਗਾਂ ਕੀ ਹੈ, ਮੁੱਦਾ ਕੀ ਹੈ, ਇਹ ਸਾਰੀ ਗੱਲਬਾਤ ਉਹਨਾਂ ਤੋਂ ਹੀ ਜਾਣਾਂਗੇ। ਕੀ ਮਾਮਲਾ ਜੀ, ਕਿਉਂ ਸਾਰੇ ਕੰਮਕਾਰ ਛੱਡ ਕੇ ਧਰਨੇ ਤੇ ਬੈਠੇ ਹੋ?
ਸਤਿ ਸ਼੍ਰੀ ਅਕਾਲ ਜੀ। ਮਾਮਲਾ ਇਹ ਹੈ ਵੀ ਸਾਡੇ ਇੱਥੇ ਡਿਪਾਰਟਮੈਂਟ ਦੇ ਵਿੱਚ ਇੱਕ C R M scheme, crop residue management scheme ਬੋਲਦੇ ਆ, ਉਹਦੇ ਤਹਿਤ ਕਿਸਾਨਾਂ ਨੂੰ ਜਿਹੜੀਆਂ ਹੈਗੀਆਂ ਪਰਾਲੀ ਪ੍ਰਬੰਧਨ ਦੇ ਲਈ ਮਸ਼ੀਨਾਂ ਸਬਸਿਡੀ ਤੇ ਮੁਹੱਈਆ ਕਰਾਈਆਂ ਜਾਂਦੀਆਂ, ਜੋ ਕਿ ਦੋ ਸਾਲ ਦੋ ਹਜ਼ਾਰ ਅਠਾਰਾਂ ਤੋਂ ਚੱਲ ਰਹੀ ਹੈ। ਤੇ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਹੋਇਆ ਵੀ ਮਹਿਕਮੇ ਦੇ ਵਿੱਚ ਰੀਵੈਰੀਫਿਕੇਸ਼ਨ ਹੋਈ, ਵੀ ਰੀਵੈਰੀਫਿਕੇਸ਼ਨ ਦੌਰਾਨ ਕੁਝ ਮਸ਼ੀਨਾਂ ਜਿਹੜੀਆਂ ਹੈਗੀਆਂ ਉਹ ਘੱਟ ਪਾਈਆਂ ਗਈਆਂ ਵੀ ਉਹ ਕਿਸਾਨਾਂ ਕੋਲੇ ਮੌਕੇ ਤੇ ਹਾਜ਼ਰ ਨਹੀਂ ਮਿਲੀਆਂ। ਤਾਂ ਉਹਦੇ ਬਾਬਤ ਇਸ ਸਾਲ ਸਰਕਾਰ ਨੇ ਸਾਨੂੰ, ਏ ਸੀ ਐਸ ਨੇ ਸਾਹਿਬ ਨੇ ਤੇ ਜਿਹੜਾ ਹੈਗਾ ਡਾਇਰੈਕਟਰ ਸਾਹਿਬ ਨੇ ਸਾਨੂੰ ਜਿਹੜੇ ਕਿ ਨੋਟਿਸ ਜਾਰੀ ਕਰਿਆ, ਜਿਹਦੇ ਵਿੱਚ ਉਹਨਾਂ ਨੇ ਲਿਖਿਆ ਵੀ ਤੁਸੀਂ ਸਮੇਂ-ਸਮੇਂ ਤੇ ਰੀਵੈਰੀਫਿਕੇਸ਼ਨ ਨਹੀਂ ਕਰੀ।
ਸਮੇਂ-ਸਮੇਂ ਤੇ ਰੀਵੈਰੀਫਿਕੇਸ਼ਨ ਦੀ ਜਿਹੜੀ ਗੱਲ ਹੈਗੀ ਆ, ਜਿਹੜੀ ਮੈਂ ਸੀਆਰਐਮ ਸਕੀਮ ਦੀ ਗੱਲ ਕਰੀ, ਉਹਦੀ ਕਿਤੇ ਵੀ ਗਾਈਡਲਾਈਨ ਜਾਂ ਉਹਦੀਆਂ ਹਦਾਇਤਾਂ ਦੇ ਵਿੱਚ ਕਿਤੇ ਵੀ ਨਹੀਂ ਲਿਖਿਆ ਹੋਇਆ ਵੀ ਅਸੀਂ ਜਿਹੜੀ ਹੈਗੀ ਆ ਰੀਵੈਰੀਫਿਕੇਸ਼ਨ ਕਦੋਂ ਕਰਨੀ ਹੈ, ਕਿਵੇਂ ਕਰਨੀ ਹੈ, ਇੱਕ ਮਹੀਨੇ ਬਾਅਦ ਕਰਨੀ ਹੈ, ਦੋ ਮਹੀਨਿਆਂ ਬਾਅਦ ਕਰਨੀ ਹੈ, ਸਾਲ ਬਾਅਦ ਕਰਨੀ ਹੈ, ਜਾਂ ਸਾਨੂੰ ਉੱਚ ਅਧਿਕਾਰੀਆਂ ਵੱਲੋਂ ਅੱਜ ਦੀ ਡੇਟ ਤੱਕ ਕੋਈ ਵੀ ਇਹੋ ਜਿਹਾ ਪੱਤਰ ਜਾਂ ਕੋਈ ਦਿਸ਼ਾ ਨਿਰਦੇਸ਼ ਨਹੀਂ ਮਿਲੇ ਵੀ ਅਸੀਂ ਰੀਵੈਰੀਫਿਕੇਸ਼ਨ ਕਿਵੇਂ ਕਰਨੀ ਹੈ। ਫਿਰ ਇਹੋ ਜਿਹੇ ਦੋਸ਼ ਸਾਡੇ ਤੇ ਕਿਵੇਂ ਜਿਹੜੇ ਹੈਗੇ ਸਾਬਤ ਹੋ ਜਾਣਗੇ ਵੀ ਉਹ ਸਾਡੀ ਗਲਤੀ ਕੀ ਹੈ? ਜੇ ਕਿਸੇ ਕਿਸਾਨ ਨੇ ਮਸ਼ੀਨ ਕਿਸੇ ਕਾਰਨ ਕਰਕੇ ਵੇਚਤੀ ਜਾਂ ਮੌਕੇ ਤੇ ਉਹ ਸਾਨੂੰ ਨਹੀਂ ਦਿਖਾ ਸਕਿਆ, ਤਾਂ ਸਾਡਾ ਉਹਦੇ 'ਚ ਕੋਈ ਦੋਸ਼ ਨਹੀਂ, ਇਹ ਸਾਡਾ ਰੋਸ ਹੈ ਜੀ।
ਤਾਂ ਤੁਸੀਂ ਇਹ ਗੱਲਬਾਤ ਫਿਰ ਕੀਤੀ ਅਧਿਕਾਰੀਆਂ ਦੇ ਨਾਲ ਹੋਵੇ, ਚਾਹੇ ਕੈਬਨਿਟ ਦੇ ਰੈਂਕ ਦੇ ਮੰਤਰੀਆਂ ਦੇ ਨਾਲ ਹੋਵੇ, ਗੱਲਬਾਤ ਕੀਤੀ ਕਿ ਭਾਈ ਸਾਡਾ ਕੋਈ ਦੋਸ਼ ਨਹੀਂ ਆ?
ਬਿਲਕੁਲ ਜੀ, ਅਸੀਂ ਏਸੀਐਸ ਸਾਹਿਬ ਨੂੰ ਵੀ ਮਿਲੇ ਸੀ, ਡਾਇਰੈਕਟਰ ਸਾਹਿਬ ਨੂੰ ਵੀ ਮਿਲੇ ਸੀ। ਮਗਰਲੇ ਦੋ ਢਾਈ ਮਹੀਨੇ ਤੋਂ ਇਹ ਗੱਲਬਾਤ ਚੱਲ ਰਹੀ ਹੈ, ਤਾਂ ਉਹਨਾਂ ਅਧਿਕਾਰੀਆਂ ਵੱਲੋਂ, ਸਾਡੇ ਉੱਚ ਅਧਿਕਾਰੀਆਂ ਵੱਲੋਂ ਇਹੀ ਗੱਲ ਕਹੀ ਕਿ ਜੀ ਤੁਸੀਂ ਤੁਹਾਨੂੰ ਅਸੀਂ ਨੋਟਸ ਕੱਢਾਂਗੇ, ਤੁਸੀਂ ਜਵਾਬ ਦੇ ਦਿਓ। ਤਾਂ ਅਸੀਂ ਇਹ ਗੱਲ ਕਹਿੰਦੇ ਵੀ ਸਾਡੇ ਨੋਟਸ ਜਦੋਂ ਬਣਦੇ ਹੀ ਨਹੀਂ ਗੇ, ਸਾਡਾ ਕਾਰਨ ਜਿਹੜਾ ਤੁਸੀਂ ਦੋਸ਼ ਲਾਇਆ ਸਾਡੇ ਤੋਂ ਬਣਦਾ ਹੀ ਨਹੀਂ ਗਾ, ਬੇਬੁਨਿਆਦ ਨੋਟਸ ਹੈ, ਤਾਂ ਉਹ ਬੇਸਲੈਸ ਨੋਟਸ ਜਿਹੜੇ ਹੈਗੇ ਸਾਨੂੰ ਕਿਵੇਂ ਤੁਸੀਂ ਜਾਰੀ ਕਰ ਸਕਦੇ ਹੋ? ਇਹ ਚੀਜ਼ ਹੈ।
ਸਰਕਾਰ ਇਨਕੁਆਇਰੀ, ਸਰਕਾਰ ਨੇ ਤੁਹਾਨੂੰ ਕਿਹਾ, ਜੇ ਸਰਕਾਰ ਨੇ ਤੁਹਾਨੂੰ ਨੋਟਸ ਕੱਢਿਆ ਤਾਂ ਹੋ ਸਕਦਾ ਕਿ ਤੁਹਾਡੇ ਮਹਿਕਮੇ ਵਿੱਚ ਵੀ ਕੋਈ ਘਪਲਾ ਹੋਵੇ, ਤੁਹਾਡੇ ਤੁਹਾਡੇ ਵੀ ਨਾਲ ਰਲੇ ਹੋਵੋ, ਤੁਸੀਂ ਵੀ ਕਿਸਾਨਾਂ ਦੇ ਨਾਲ ਰਲ ਕੇ ਮਸ਼ੀਨਾਂ ਵੇਚੀਆਂ ਹੋਣ।
ਦੇਖੋ ਜੀ, ਜਿਹੜੀ ਕਿਵੇਂ ਮੀਡੀਆ ਦੇ ਵਿੱਚ ਗੱਲ ਕਰ ਰਹੀ ਹੈ, ਪਹਿਲੀ ਗੱਲ ਤਾਂ ਇਹ ਹੈ ਵੀ ਯੂਨੀਅਨ ਜਿਹੜੀਆਂ ਜਥੇਬੰਦੀਆਂ ਹੈਗੀਆਂ, ਜੇ ਕੋਈ ਇਹੋ ਜਿਹੀ ਗੱਲਬਾਤ ਹੈਗੀ ਉਹਦਾ ਅਸੀਂ ਕੋਈ ਸਮਰਥਨ ਨਹੀਂ ਕਰਾਂਗੇ। ਜੇ ਕੋਈ ਤੁਹਾਨੂੰ ਲੱਗਦਾ ਤਾਂ ਉਹਦੀ ਬਿਲਕੁਲ ਜਗਜਾਰ ਹੋਣੀ ਚਾਹੀਦੀ, ਨਸ਼ਰ ਹੋਣੀ ਚਾਹੀਦੀ ਗੱਲ। ਦੂਜੀ ਗੱਲ ਜਿਹੜੀ ਤੁਸੀਂ ਕਰ ਰਹੇ ਹੋ ਜਾਂ ਮੀਡੀਆ ਦੇ ਵਿੱਚ ਗੱਲ ਚੱਲ ਰਹੀ ਆ ਜੀ ਦਸ ਹਜ਼ਾਰ ਰੁਪਇਆ ਕਿਸਾਨ ਨੂੰ ਦੇਤਾ ਤੇ ਮਸ਼ੀਨ ਜਿਹੜੀ ਹੈਗੀ ਵਾਪਸ ਲੈ ਗਏ ਜਾਂ ਜਿਹੜੀ ਪੈਸੇ ਵਾਪਸ ਲੈ, ਇਹੋ ਜਿਹੀ ਕੋਈ ਗੱਲ ਨਹੀਂ। ਇਹ ਡਾਇਰੈਕਟ ਬੈਨੀਫਿਟ ਟ੍ਰਾਂਸਫਰ ਜਿਹੜੀ ਹੈਗੀ ਆ ਸਿੱਧੀ ਕਿਸਾਨਾਂ ਦੇ ਖਾਤਿਆਂ ਦੇ ਸਬਸਿਡੀ, ਕਿ ਜਿੰਨੇ ਤੁਹਾਨੂੰ ਲੱਗਦਾ, ਮੰਨ ਲਓ ਜੇ ਇੱਥੇ ਸਾਡੇ ਜ਼ਿਲ੍ਹੇ ਦੇ ਵਿੱਚ ਆਪਾਂ ਕਹਿੰਦੇ ਦਸ ਹਜ਼ਾਰ ਪਚਾਨਵੇਂ ਸੌ ਮਸ਼ੀਨਾਂ ਕਿਸਾਨਾਂ ਨੂੰ ਮਿਲੀਆਂ, ਤਾਂ ਪਚਾਨਵੇਂ ਸੌ ਬੰਦਿਆਂ ਦੇ ਖਾਤਿਆਂ ਦੇ ਵਿੱਚ ਪੈਸੇ ਗਏ ਆ। ਤਾਂ ਉਹਦੇ ਵਿੱਚ ਇਹ ਕਿਤੇ ਵੀ ਗੱਲ ਨਹੀਂ ਹੈਗੀ ਵੀ ਜਿਵੇਂ ਮੀਡੀਆ ਦੇ ਵਿੱਚ ਆਮ ਗੱਲ ਚੱਲ ਰਹੀ ਆ ਤੇ ਵੀ ਜੀ ਦਸ ਹਜ਼ਾਰ ਰੁਪਇਆ ਕਿਸਾਨ ਨੂੰ ਦੇਤਾ ਤੇ ਬਾਕੀ ਜਿਹੜੀ ਹੈਗੀ ਮਸ਼ੀਨ ਨਾਲ ਲੈ ਕੇ ਤੇ ਬਾਕੀ ਪੈਸੇ, ਇਹੋ ਜਿਹੀ ਕੋਈ ਗੱਲ ਨਹੀਂ। ਤੁਸੀਂ ਭਾਵੇਂ ਖਾਤੇ ਜਦੋਂ ਮਰਜ਼ੀ ਚੈੱਕ ਕਰਵਾ ਲਓ ਕਿਸਾਨਾਂ ਦੇ, ਉਹਨਾਂ ਦੇ ਖਾਤੇ 'ਚ ਸਬਸਿਡੀ ਪਈ ਆ। ਹਾਂ, ਜੇ ਕੋਈ ਕਿਸੇ ਨੇ ਕਰਿਆ ਕੋਈ ਘਪਲਾ ਤਾਂ ਅਸੀਂ ਉਹਦਾ ਕੋਈ ਵੀ ਸਾਥ ਨਹੀਂ ਦਿੰਦੇ, ਯੂਨੀਅਨ ਉਹਦਾ ਕੋਈ ਸਾਥ ਨਹੀਂ। ਅਸੀਂ ਇਸੇ ਚੀਜ਼ ਲਈ ਬੈਠੇ ਹਾਂ ਵੀ ਜਿਹੜੇ ਸਾਡੇ ਬੇਦੋਸ਼ੇ ਬੰਦੇ ਵਿਅਕਤੀ ਹੈਗੇ, ਨੌ ਸੌ ਤਰਾਸੀ ਬੰਦੇ ਜਿਹੜੇ ਹੈਗੇ ਉਹਨਾਂ ਨੇ ਸਾਨੂੰ ਨੋਟਿਸ ਜਾਰੀ ਕਰਿਆ, ਇਹ ਕਹਿੰਦੇ ਵੀ ਉਹਨਾਂ ਦਾ ਕੋਈ ਕਸੂਰ ਨਹੀਂ ਹੈ।
ਜੇ ਤੁਸੀਂ ਕਹਿੰਦੇ ਹੋ ਕਸੂਰ ਨਹੀਂ ਆ, ਤਾਂ ਫਿਰ ਇਨਕੁਆਇਰੀ ਤੋਂ ਕਿਹੜੀ ਗੱਲ ਦਾ ਡਰ? ਫਿਰ ਹੋ ਲੈਣ ਦਿਓ ਇਨਕੁਆਇਰੀ। ਤੁਸੀਂ ਤੁਸੀਂ ਖੁਦ ਬੇਦੋਸ਼ਾ ਕਹਿ ਰਹੇ ਹੋ, ਤਾਂ ਫਿਰ ਸਰਕਾਰ ਦੇ ਅੱਖਾਂ ਦੇ ਵਿੱਚ ਬੇਦੋਸ਼ੀ ਹੋ ਲੈਣ ਦਿਓ।
ਨਹੀਂ, ਅਸੀਂ
ਜੇ ਜੇ ਇਨਕੁਆਇਰੀ ਦੇ ਵਿੱਚ ਕੁਝ ਪਾਇਆ ਹੀ ਨਾ ਗਿਆ ਤਾਂ ਸਰਕਾਰ ਇਹ ਤਾਂ ਹੈ ਨਹੀਂ ਕਿ ਫੜ ਕੇ ਤੁਹਾਨੂੰ ਜੇਲ੍ਹਾਂ ਦੇ ਵਿੱਚ ਸੁੱਟ ਦੂਗੀ।
ਅਸੀਂ ਦੇਖੋ ਜੀ ਇਹ ਗੱਲ ਬਿਲਕੁਲ ਨਹੀਂ ਕਹਿ ਰਹੇ ਵੀ ਇਨਕੁਆਇਰੀ ਨਾ ਹੋਵੇ, ਅਸੀਂ ਕਹਿੰਦੇ ਇਨਕੁਆਇਰੀ ਕਰਾਓ, ਪਰ ਜਿਹੜੀ ਇਨਕੁਆਇਰੀ ਤੇ ਨੋਟਸ ਨਿਕਲੇ ਉਹ ਬੇਸਲੈਸ ਹੈ। ਮੰਨ ਲਓ ਹੁਣ ਤੁਸੀਂ ਇਨਕੁਆਇਰੀ ਦੀ ਗੱਲ ਕਰਦੇ ਹੋ, ਜਿਹੜੀਆਂ ਮਸ਼ੀਨਾਂ ਪਹਿਲਾਂ ਅਸੀਂ ਵੈਰੀਫਿਕੇਸ਼ਨ ਕਰੀ ਹੈ, ਮੰਨ ਲਓ ਮੈਂ ਚਾਲੀ ਮਸ਼ੀਨਾਂ ਪਹਿਲਾਂ ਵੈਰੀਫਾਈ ਕਰੀਆਂ ਸੀ ਦੋ ਹਜ਼ਾਰ ਅਠਾਰਾਂ ਉੱਨੀ ਦੇ ਵੀਹ ਦੇ ਵਿੱਚ, ਤਾਂ ਦੋ ਹਜ਼ਾਰ ਬਾਈ ਦੇ ਵਿੱਚ ਉਹੀ ਮੈਂ ਮਸ਼ੀਨਾਂ ਰੀਵੈਰੀਫਿਕੇਸ਼ਨ ਕਰੀ ਹੈ। ਪਹਿਲੀ ਗੱਲ ਤਾਂ ਇਹ ਵੀ ਜਿਹੜਾ ਅਧਿਕਾਰੀ ਉਹੀ ਕਰਦਾ ਤਾਂ ਵੈਰੀਫਾਈ ਕਰਨ ਉਹੀ ਰੀਵੈਰੀਫਿਕੇਸ਼ਨ, ਇਨਕੁਆਇਰੀ ਕਰਨ ਵਾਲਾ ਵੀ ਉਹੀ ਬੰਦਾ। ਦੂਜੀ ਗੱਲ, ਜੇ ਮੰਨ ਲਓ ਮੇਰੇ ਮਨ ਦੇ ਵਿੱਚ ਕੋਈ ਖੋਟ ਹੁੰਦਾ ਤਾਂ ਮੈਨੂੰ ਦਸ ਮਸ਼ੀਨਾਂ ਜੇ ਮੌਕੇ ਤੇ ਨਹੀਂ ਮਿਲੀਆਂ ਤਾਂ ਮੈਂ ਉਹਨਾਂ ਦਾ ਕਿਉਂ ਉਹਨਾਂ ਦਾ ਦੱਸਦਾ ਵੀ ਇਹ ਮਸ਼ੀਨਾਂ ਜਿਹੜੀਆਂ ਹੈਗੀਆਂ ਵੀ ਮੌਕੇ ਤੇ ਨਹੀਂ ਹਾਜ਼ਰ ਹੈਗੀਆਂ। ਫਿਰ ਦੂਜੀ ਗੱਲ ਇਹ ਹੈ, ਇੱਕ ਤਾਂ ਇਹ ਗੱਲ ਹੋ ਗਈ ਵੀ ਜਿਹੜੇ ਹੈਗਾ ਜਿਹੜਾ ਬੰਦਾ ਇਨਕੁਆਇਰੀ ਵਾਲਾ ਬੰਦੇ ਨੇ ਮੈਂ ਦੱਸਿਆ ਵੀ ਮੈਂ ਦਸ ਮਸ਼ੀਨਾਂ ਸਾਡੇ ਮੌਕੇ ਤੇ ਨਹੀਂ ਮਿਲੀਆਂ, ਉਸੇ ਨੂੰ ਬਲੀ ਦਾ ਬੱਕਰਾ ਬਣਾ ਦਿਓ ਜੀ ਇਹ ਬੰਦਾ ਜਿਹੜਾ ਹੈਗਾ ਚੋਰ ਹੈ। ਦੂਜੀ ਗੱਲ ਇਹ ਹੈ ਵੀ ਜਿਹੜੀ ਤੁਸੀਂ ਗੱਲ ਕਰਦੇ ਹੋ, ਸਾਡੇ ਇੱਥੇ ਦੋ ਹਜ਼ਾਰ ਇੱਕੀ ਦੇ ਵਿੱਚ ਕੁਝ ਬੰਦੇ ਨਵੇਂ ਭਰਤੀ ਹੋਏ ਆ, ਉਹਨਾਂ ਨੇ ਨਾ ਤਾਂ ਅਠਾਰਾਂ ਦੇ ਵਿੱਚ ਮਸ਼ੀਨਾਂ ਵੈਰੀਫਾਈ ਕਰੀਆਂ, ਜਾਂ ਉੱਨੀ ਦੇ ਵਿੱਚ ਕਰੀਆਂ, ਨਾ ਵੀਹ 'ਚ ਕਰੀਆਂ, ਉਹਨਾਂ ਨੇ ਸਿਰਫ ਰੀਵੈਰੀਫਿਕੇਸ਼ਨ ਕਰੀ ਹੈ। ਉਹਨਾਂ ਨੂੰ ਵੀ ਨੋਟਿਸ ਜਾਰੀ ਕਰਤੇ ਵੀ ਤੁਹਾਡਾ ਵੀ ਕਸੂਰ ਹੈ ਇਹਦੇ ਵਿੱਚ। ਤਾਂ ਇਹ ਇਹ ਟੋਟਲੀ ਬੇਸਲੈਸ ਇਨਕੁਆਇਰੀ ਹੈ। ਸੋ ਜੇ ਇਨਕੁਆਇਰੀ ਕਰਾਉਣੀ ਹੈ, ਬਿਲਕੁਲ ਸਵਾਰ ਕੇ ਹੋਵੇ, ਇਨਕੁਆਇਰੀ ਹੋਵੇ, ਕੋਈ ਗੱਲਬਾਤ ਹੈਗੀ ਹੈ ਤਾਂ ਜੱਗ ਜ਼ਾਹਰ ਹੋਣੀ ਚਾਹੀਦੀ ਹੈ, ਨਸ਼ਰ ਹੋਣੀ ਚਾਹੀਦੀ ਹੈ। ਪਰ ਇਸ ਤਰ੍ਹਾਂ ਜਿਹੜੇ ਹੈਗੇ ਸਾਰੇ ਮੁਲਾਜ਼ਮਾਂ ਨੂੰ ਬਲੀ ਦੇ ਬੱਕਰੇ ਬਣਾਉਣਾ ਜਾਂ ਆਪਣਾ ਗੁਨੇਗਾਰ ਸਾਬਤ ਕਰ ਦੇਣਾ ਜਾਂ ਕਰਪਟ ਬਣਾ ਦੇਣਾ, ਇਹ ਬਹੁਤ ਗਲਤ ਹੈ ਜੀ।
ਨਹੀਂ, ਕੱਟੜ ਇਮਾਨਦਾਰ ਸਰਕਾਰ ਹੈ ਜੀ ਪੰਜਾਬ ਦੇ ਵਿੱਚ ਇਸ ਵਕਤ ਤੋਂ ਕਹਿ ਰਹੇ ਕੱਟੜ ਇਮਾਨਦਾਰ ਹੈ। ਹੋ ਸਕਦਾ ਹੈ ਕਿ ਉਹ ਆਪਣੇ ਰਾਹ ਤੇ ਸਹੀ ਚੱਲ ਰਹੇ ਹੋਣ। ਮੈਂ ਮਤਲਬ ਮੈਂ ਵਾਰ-ਵਾਰ ਇਹੀ ਕਹਿਣਾ ਕਿ ਮਹਿਕਮੇ ਵੱਲੋਂ ਕੋਈ ਘਪਲਾ ਕੋਈ ਕਿਸ ਤਰੀਕੇ ਨਾਲ ਹੋਇਆ ਹੋਵੇ।
ਦੇਖੋ ਜੀ, ਅਸੀਂ ਜਥੇਬੰਦੀ ਵੱਲੋਂ ਬਿਲਕੁਲ ਇਸ ਗੱਲ ਦੇ ਹੱਕ 'ਚ ਹੈ ਕਿ ਇਹਦੀ ਜਿਹੜੀ ਹੈਗੀ ਹੈ ਪ੍ਰੋਪਰ ਇਨਕੁਆਇਰੀ ਕਰਨੀ ਬਣਦੀ ਹੈ। ਜੇ ਕਿਸੇ ਨੇ ਕੋਈ ਗਲਤੀ ਕੀਤੀ ਹੈ ਉਹਨੂੰ ਸਜ਼ਾ ਮਿਲੇ। ਕੋਈ ਇੱਕਾ ਦੁੱਕਾ ਕੋਈ ਹੋ ਸਕਦਾ ਹੋਵੇ, ਪਰ ਇਹ ਥੋੜ੍ਹਾ ਕਿ ਸਾਰੇ ਦੇ ਸਾਰੇ ਮਤਲਬ ਉਹਦੇ 'ਚ ਗਲਤ ਹੋ ਗਏ ਆ, ਕਿਉਂਕਿ ਪਹਿਲੀ ਵੈਰੀਫਿਕੇਸ਼ਨ ਵੀ ਸਾਡੇ ਇਹਨਾਂ ਅਧਿਕਾਰੀਆਂ ਕਰਮਚਾਰੀਆਂ ਨੇ ਕੀਤੀ ਹੈ, ਦੂਜੀ ਵੀ ਇਹਨਾਂ ਨੇ ਕੀਤੀ ਹੈ। ਦੂਜੀ ਦੇ ਵਿੱਚ ਨਾ ਸੱਚਾਈ ਪੇਸ਼ ਕਰਤੀ ਵੀ ਇੰਨੀਆਂ ਇੰਨੀਆਂ ਜਿਹੜੀਆਂ ਆਹ ਮਸ਼ੀਨਾਂ ਵਿੱਚ ਮਿਸਿੰਗ ਪਾਈਆਂ ਗਈਆਂ। ਤੇ ਜਾਂ ਤਾਂ ਵੀ ਦੂਜੀ ਕਰਨ ਤੋਂ ਬਾਅਦ ਕੋਈ ਕਿਸੇ ਤੀਜੀ ਏਜੰਸੀ ਨੇ ਫਿਰ ਇਨਕੁਆਇਰੀ ਕੀਤੀ ਹੋਵੇ ਵੀ ਜਿਹੜੀਆਂ ਮਿਸਿੰਗ ਦੀ ਅਸੀਂ ਉੱਥੇ ਹਾਜ਼ਰ ਪਾਤੀਆਂ, ਉਹ ਤੀਜੀ ਇਨਕੁਆਇਰੀ ਦੇ ਵਿੱਚ ਫਿਰ ਉਹ ਮਤਲਬ ਹਾਜ਼ਰ ਨਾ ਪਾਈਆਂ ਗਈਆਂ ਹੁਣ, ਫਿਰ ਤਾਂ ਉਹ ਉੱਥੇ ਹੋ ਸਕ ਮਤਲਬ ਕਹੇ ਨੇ ਇਹ ਵੀ ਆਹ ਇਨਕੁਆਇਰੀ ਤੁਸੀਂ ਕੀਤੀ ਜਿਹੜੀ ਰੀਵੈਰੀਫਿਕੇਸ਼ਨ, ਉਸ ਤੋਂ ਬਾਅਦ ਵੀ ਜਿਹੜੀਆਂ ਤੁਸੀਂ ਉੱਥੇ ਉਪਲਬਧ ਦਿਖਾਈਆਂ ਮਸ਼ੀਨਾਂ ਉਹਦੇ ਵਿੱਚੋਂ ਵੀ ਗਾਇਬ ਹੈ। ਠੀਕ ਹੈ ਨਾ? ਇਹਦਾ ਤਾਂ ਮਤਲਬ ਇਹ ਹੈ ਵੀ ਸਿੱਧੇ ਸ਼ੋਅ ਕਾਜ਼ ਨੋਟਿਸ ਹੀ ਜਾਰੀ ਕਰ ਦਿੱਤੇ ਗਏ ਆ ਕਿ ਜੀ ਵਾਰ-ਵਾਰ ਇਹਦੀ ਵੈਰੀਫਿਕੇਸ਼ਨ ਨਹੀਂ ਕੀਤੀ ਗਈ। ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਨੋਟਿਸ ਜਾਰੀ ਕਰਨ ਤੋਂ ਪਹਿਲਾਂ ਸਾਨੂੰ ਕੋਈ ਹਦਾਇਤ ਤਾਂ ਵਿਖਾ ਦੇਣ ਕਿ ਆਹ ਵਾਰ-ਵਾਰ ਵੈਰੀਫਿਕੇਸ਼ਨ ਕਰਨ ਦੀ ਆਹ ਸਕੀਮ ਦੇ ਵਿੱਚ ਹਦਾਇਤ ਹੋਈ ਸੀ, ਉਹ ਹਦਾਇਤ ਨੂੰ ਤੁਸੀਂ ਇਨ ਬਿਨ ਲਾਗੂ ਨਹੀਂ ਕੀਤਾ। ਅਸੀਂ ਤਾਂ ਇਹੀ ਕਹਿੰਦੇ ਵੀ ਜਿਹੜੇ ਸ਼ੋਅ ਕਾਜ਼ ਨੋਟਿਸ ਦੇ ਵਿੱਚ ਜਿਹੜੇ ਵਿੱਚ ਸਾਡਾ ਦੋਸ਼ ਪਾਇਆ, ਉਹ ਦੋਸ਼ ਬੇਬੁਨਿਆਦ ਹੈ। ਜਦੋਂ ਸਕੀਮ ਦੇ ਵਿੱਚ ਇਹ ਨਹੀਂ ਵਾਰ-ਵਾਰ ਵੈਰੀਫਿਕੇਸ਼ਨ ਕਰਨ ਦੀ, ਜਾਂ ਤਾਂ ਸਕੀਮ 'ਚ ਹੁੰਦਾ ਵਾਰ-ਵਾਰ ਵੈਰੀਫਾਈ ਕਰਨਾ, ਤੁਸੀਂ ਛੇ ਮਹੀਨੇ ਬਾਅਦ ਕਰਨੀ ਹੈ ਜਾਂ ਸਾਲ ਬਾਅਦ ਕਰਨੀ ਹੈ ਜਾਂ ਤਿੰਨ ਮਹੀਨਿਆਂ ਬਾਅਦ ਕਰਨੀ ਹੈ। ਜੇ ਉਹ ਸੰਭਵ ਹੁੰਦਾ ਅਸੀਂ ਕਹਿ ਦਿੰਦੇ ਵੀ ਹਾਂਜੀ ਇਹ ਸੰਭਵ ਹੈ।
ਇਹ ਹਦਾਇਤਾਂ ਹਦਾਇਤ ਦੇ ਵਿੱਚ ਇਹ ਚੀਜ਼ ਹੈ ਨਹੀਂ ਕਿ ਤਿੰਨ
ਹਦਾਇਤ ਦੇ ਵਿੱਚ ਹੈ ਨਹੀਂ ਨਾ, ਇਹ ਹਦਾਇਤ ਦੇ ਵਿੱਚ ਕੁਛ ਨਹੀਂ ਹੈ। ਜਦੋਂ ਉਸ ਤੋਂ ਬਾਅਦ ਇਹ ਹੈ ਵੀ ਜਦੋਂ ਸਾਨੂੰ ਦੁਬਾਰਾ ਤੋਂ, ਜਿਵੇਂ ਮੇਰੇ ਤੋਂ ਪਹਿਲਾਂ ਮੇਰੇ ਸਾਥੀ ਨੇ ਦੱਸਿਆ, ਜਦੋਂ ਦੁਬਾਰਾ ਤੋਂ ਸਾਨੂੰ ਉਹ ਆਖਿਆ ਵੀ ਮੁੜ ਪੜਤਾਲ ਦਾ, ਉਹ ਮੁੜ ਪੜਤਾਲ ਵੀ ਅਸੀਂ ਕੀਤੀ ਹੈ, ਉਹਦੇ ਵਿੱਚ ਅਸੀਂ ਸੱਚਾਈ ਵੀ ਪੇਸ਼ ਕਰਤੀ ਵੀ ਕੋਈ ਕਿਸਾਨ ਨੇ ਇਹ ਕਹਿਤਾ ਜੀ ਮੇਰੀ ਦੋ ਪਿੰਡਾਂ ਦੇ ਵਿੱਚ ਜ਼ਮੀਨ ਹੈ, ਮੇਰੀ ਦੂਜੇ ਪਿੰਡ ਗਈ ਵੀ ਹੈ, ਉਹ ਸਟੇਟ ਤੋਂ ਬਾਹਰ ਵੀ ਹੈ ਜ਼ਮੀਨ, ਕਈ ਕਿਸਾਨਾਂ ਦੀ ਜ਼ਿਲ੍ਹੇ ਤੋਂ ਬਾਹਰ ਵੀ, ਜ਼ਿਲ੍ਹੇ ਤੋਂ ਬਾਹਰ ਸਾਡਾ ਅਧਿਕਾਰ ਖੇਤਰ ਬਣਦਾ ਨਹੀਂ, ਅਸੀਂ ਉਹ ਚੀਜ਼ ਵੀ ਲਿਖਤੀ। ਕਈਆਂ ਕਿਸਾਨਾਂ ਨੇ ਇਹ ਵੀ ਕਿਹਾ ਕਿ ਜੀ ਗੱਲ ਇਹ ਹੈ, ਮੈਂ ਆ ਛੋਟਾ ਕਿਸਾਨ ਤੇ ਭਾਵੇਂ ਮੇਰੇ ਨਾਂ ਤੇ ਲਈ ਹੈ, ਮੈਂ ਅਸੀਂ ਦੋ ਰਿਸ਼ਤੇਦਾਰਾਂ ਨੇ ਇਹ ਜਿਹੜਾ ਫਾਰਮਰ ਸ਼ੇਅਰ ਹੈ ਜਿਹੜਾ ਕੋਲੋਂ ਪੈਸੇ ਦਿੱਤੇ ਆ, ਦੋ ਰਿਸ਼ਤੇਦਾਰਾਂ ਨੇ ਜਾਂ ਤਿੰਨ ਰਿਸ਼ਤੇਦਾਰਾਂ ਨੇ ਸਾਂਝੀ ਲਈ ਹੈ, ਠੀਕ ਹੈ ਜੀ, ਉਹ ਦੂਸਰੇ ਭਾਵੇਂ ਮੇਰੇ ਨਾਮ ਤੇ ਹੈ, ਦੂਜੇ ਰਿਸ਼ਤੇਦਾਰ ਦਾ ਵੀ ਦਾ ਵੀ ਹੱਕ ਆ, ਉਹ ਉਹ ਉਹਦੇ ਕੋਲੇ ਗਈ ਵੀ ਆ, ਉੱਥੇ ਕੰਮ ਤੇ ਗਈ ਵੀ ਹੈ ਤੇ ਉਹ ਹੁਣ ਉੱਥੇ ਚੱਲ ਰਿਹਾ ਕੰਮ, ਤੇ ਜਦੋਂ ਅਗਲੀ ਵਾਰ ਅਸੀਂ ਉਹ ਕਰਵਾ ਸਕਦੇ ਹਾਂ। ਇਸੇ ਤਰ੍ਹਾਂ ਗੱਲ ਮਸ਼ੀਨਾਂ ਦੇ ਐਸ ਐਮ ਐਸ ਦੀ ਹੈ। ਮਸ਼ੀਨ ਹੁਣ ਫਾਰਮਰ ਇਹ ਹੈ ਕਿ ਇੰਨੇ ਪੈਸੇ ਲਾ ਕੇ ਉਹਨੇ ਤੁਹਾਨੂੰ ਕੰਟੀਨਿਊ ਚਲਾਉਣਾ ਹੁੰਦਾ। ਜਿਵੇਂ ਐਮ ਪੀ ਦੇ ਵਿੱਚ, ਰਾਜਸਥਾਨ ਦੇ ਵਿੱਚ ਜਿਹੜਾ ਹੈਗਾ ਥੋੜ੍ਹਾ ਐਡਵਾਂਸ ਆ ਜਾਂਦੀ ਹੈ ਜਿਹੜੀ ਹਾਰਵੈਸਟਿੰਗ ਹੈ ਕ੍ਰੌਪ ਦੀ। ਇਵੇਂ ਜਿਵੇਂ ਹੁਣ ਕੰਬਾਈਨਾਂ ਇਹ ਥੋੜ੍ਹਾ ਜਿਹਾ ਉਹਦੇ 'ਚ ਸਿਸਟਮ ਚੇਂਜ ਕਰਕੇ ਇੱਧਰ ਲੈ ਜਾਂਦੇ ਨੇ ਆਪਣੇ ਰਾਜਸਥਾਨ ਦੇ ਵਿੱਚ ਵੀ ਜਾਂਦੀਆਂ, ਐਮ ਪੀ 'ਚ ਵੀ ਜਾਂਦੀਆਂ। ਹੁਣ ਐਸ ਐਮ ਐਸ ਹੈ ਜਿਹੜਾ, ਠੀਕ ਹੈ, ਉਹ ਮਸ਼ੀਨ ਦੇ ਪਿੱਛੇ ਲੱਗਿਆ ਹੋਇਆ। ਕਿਸਾਨ ਕਹਿ ਰਿਹਾ ਸਾਡੀ ਮਸ਼ੀਨ ਹੀ ਜਦੋਂ ਐਮ ਪੀ ਦੇ ਵਿੱਚ ਗਈ ਹੈ ਤਾਂ ਐਸ ਐਮ ਐਸ ਕਿੱਥੋਂ ਮਿਲ ਜੂਗਾ? ਜਿਹੜੀਆਂ ਉਹ ਚੀਜ਼ਾਂ ਵੀ ਅਸੀਂ ਉਹਦੇ ਵਿੱਚ ਵਾਕਈ ਉਹਦੇ ਵਿੱਚ ਨਾਲ ਲਿਖੀ ਹੈ ਇਹ ਗੱਲ ਕਿ ਕਿਸਾਨ ਦੇ ਦੱਸਣ ਅਨੁਸਾਰ ਰਿਸ਼ਤੇਦਾਰੀ 'ਚ ਹੈ ਜਾਂ ਕਿਸਾਨ ਦੇ ਦੱਸਣ ਅਨੁਸਾਰ ਕਿ ਜੀ ਉਹਦੇ ਦੂਸਰੇ ਦੋ ਪਿੰਡਾਂ ਦੇ ਵਿੱਚ ਖੇਤੀ ਹੈ, ਉਹ ਦੂਜੇ ਪਿੰਡ 'ਚ ਗਈ ਵੀ ਹੈ, ਪਰ ਉਸ ਚੀਜ਼ ਨੂੰ ਇਹ ਦਿਖਾਤਾ ਵੀ ਉਹ ਮੌਜੂਦ ਹੀ ਨਹੀਂ ਹੈ।
ਇੱਥੇ ਇੱਕ ਚੀਜ਼ ਹੋਰ ਹੈ, ਤਾਂ ਕਹਿੰਦੇ ਨੇ ਕਿ ਅਸੀਂ ਆਮ ਲੋਕਾਂ ਦੀ ਸੁਣਦੇ ਹੀ ਬਹੁਤ ਹਾਂ, ਤਾਂ ਫਿਰ ਤੁਸੀਂ ਮੁੱਖ ਮੁੱਖ ਮੰਤਰੀ ਸਾਹਿਬ ਤੱਕ ਪਹੁੰਚ ਕਰਨੀ ਸੀ, ਚਲੋ ਠੀਕ ਹੈ, ਨਹੀਂ ਤਾਂ ਖੇਤੀਬਾੜੀ ਮੰਤਰੀ ਸਾਹਿਬ ਤੱਕ ਤੱਕ ਘੱਟੋ ਘੱਟ ਪਹੁੰਚ ਕਰ ਲੈਣੀ ਸੀ। ਗੱਲ ਸੁਣਦੇ ਤੁਹਾਡੇ ਬਿਲਕੁਲ ਨਾਲ ਆ, ਬਿਲਕੁਲ ਨਜ਼ਦੀਕ ਆ, ਅੱਧੇ ਘੰਟੇ ਦਾ ਰਾਹ ਵੀ ਨਹੀਂ ਇੱਥੋਂ।
ਨੇੜੇ ਆ ਤੁਹਾਡੇ।
ਗੱਲ ਇਹ ਹੈ ਜੀ, ਸਾਡੀ ਡੀ ਏ ਸਾਹਿਬ ਨਾਲ ਵੀ ਗੱਲ ਹੋਈ, ਉੱਚ ਅਫਸਰਾਂ ਨਾਲ ਸਾਰਿਆਂ ਨਾਲ, ਏ ਸੀ ਸਾਹਿਬ ਨਾਲ ਵੀ ਗੱਲ ਹੋਈ ਹੈ, ਪਰ ਉਹਨਾਂ ਨੇ ਸਾਨੂੰ ਇਹ ਇਹ ਉਸ ਵੇਲੇ ਵਿਸ਼ਵਾਸ ਦਿਵਾਇਆ ਸੀ ਕਿ ਜਿਹੜੇ ਜਾਰੀ ਹੋ ਗਿਆ ਨੋਟਿਸ ਉਹ ਹੋ ਗਏ ਆ, ਇਹ ਇਹਨਾਂ ਦਾ ਅਸੀਂ ਮਤਲਬ ਕਿ ਠੀਕ ਹੈ, ਤੁਸੀਂ ਜਿਹੜੀ ਗੱਲ ਕਹਿ ਰਹੇ ਹੋ ਵੀ ਤੁਸੀਂ ਬੇਦੋਸ਼ ਹੋ, ਤੁਹਾਡੇ ਤੇ ਕੋਈ ਕਾਰਵਾਈ ਨਹੀਂ ਹੋਊਗੀ। ਪਰ ਉਸ ਚੀਜ਼ ਨੂੰ ਉੱਥੇ ਨਾ ਰੋਕ ਕੇ ਸਾਡੇ ਦੂਸਰੇ ਸਾਥੀਆਂ ਨੂੰ ਉਸ ਤੋਂ ਬਾਅਦ ਵੀ ਜਿਹੜੇ ਉਹ ਨੋਟਿਸ ਜਾਰੀ ਕਰ ਦਿੱਤੇ ਗਏ ਆ।
ਹੁਣ ਤੁਸੀਂ ਕੀ ਮੰਗ ਆ?
ਅਸੀਂ ਅਸੀਂ ਮੰਗ ਇਹੀ ਕਰਦੇ ਹਾਂ, ਨੋਟਿਸ ਜਾਰੀ ਕਰਨ ਤੋਂ ਪਹਿਲਾਂ ਪ੍ਰੋਪਰ ਇਹਦੀ ਕੋਈ ਇਨਕੁਆਰੀ ਤਾਂ ਹੁੰਦੀ ਨਾ ਕਿ ਜਿਹੜੀਆਂ ਅਸਾਂ ਇੱਕ ਗੱਲ ਹੋਰ ਹੈ, ਜਿਹੜੀਆਂ ਮਸ਼ੀਨਾਂ ਗਾਇਬ ਪਾਈਆਂ ਗਈਆਂ, ਇੱਥੋਂ ਤੱਕ ਉਹਦਾ ਲਿਖ ਕੇ ਵੀ ਭੇਜਿਆ ਸੀ ਵੀ ਆਹ ਆਹ ਕਸੀਨਾ ਜਿਹੜੇ ਫਾਰਮਰ ਨੇ ਉਹਨਾਂ ਦੇ ਕੋਲ ਜਿਹੜੀਆਂ ਆਹ ਮਸ਼ੀਨਾਂ ਉਪਲਬਧ ਨਹੀਂ ਪਾਈਆਂ ਗਈਆਂ, ਇਹਦੀ ਅਗਲੇਰੀ ਕਾਰਵਾਈ ਵਾਸਤੇ ਦਿਸ਼ਾ ਨਿਰਦੇਸ਼ ਦਿੱਤੇ ਜਾਣ। ਅਸੀਂ ਇਹ ਵੀ ਲਿਖਿਆ ਹੋਇਆ। ਜਾਂ ਤਾਂ ਉਹਨਾਂ ਨੇ ਕੋਈ ਦਿਸ਼ਾ ਨਿਰਦੇਸ਼ ਦਿੱਤੇ ਹੁੰਦੇ, ਉਹਨਾਂ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅਸੀਂ ਅਗਲੇਰੀ ਕਾਰਵਾਈ ਨਾ ਕੀਤੀ ਹੁੰਦੀ, ਫਿਰ ਵੀ ਅਸੀਂ ਦੋਸ਼ੀ ਸੀ। ਇਹਦਾ ਜਿਹੜੇ ਦੋਸ਼ ਨੇ ਬਿਲਕੁਲ ਬੇਬੁਨਿਆਦ ਨੇ।
ਅੱਛਾ, ਇੱਕ ਗੱਲ ਦੱਸਿਓ, ਇਹ ਜਿਹੜਾ ਮਾਮਲਾ ਹੈ ਇਹ ਇਕੱਲੇ ਬਠਿੰਡਾ ਜ਼ਿਲ੍ਹਾ ਦਾ ਜਾਂ ਪੂਰੇ ਪੰਜਾਬ 'ਚ?
ਇਹ ਪੂਰੇ ਪੰਜਾਬ ਦਾ ਮਾਮਲਾ ਹੈ ਜੀ। ਇਹਨਾਂ ਨੇ ਕੀ ਕੀਤਾ, ਪਤਾ ਨਹੀਂ ਕਿਸ ਗੱਲ ਦੀ ਸਰਕਾਰ ਨੂੰ ਕਾਹਲੀ ਸੀ। ਜਿਹੜੀ ਤੁਹਾਨੂੰ ਮੇਰੇ ਸੀਨੀਅਰ ਸਾਥੀਆਂ ਨੇ ਦੱਸਿਆ, ਜਿਹੜੀ ਪਹਿਲੀ ਵੈਰੀਫਿਕੇਸ਼ਨ ਅਸੀਂ ਕੀਤੀ ਜਦੋਂ ਮਸ਼ੀਨ ਦਿੱਤੀ ਕਿਸਾਨ ਨੂੰ, ਉਦੋਂ ਸਾਡਾ ਅਧਿਕਾਰੀ ਦੋ ਤਿੰਨ ਜਣਿਆਂ ਦੀ ਟੀਮ ਹੁੰਦੀ ਸੀ, ਪਿੰਡ ਦਾ ਨੰਬਰਦਾਰ, ਸਰਪੰਚ ਤੇ ਉਹ ਲਾਭਪਾਤਰੀ, ਉਹਦੀ ਹਾਜ਼ਰੀ ਦੇ ਵਿੱਚ ਮਸ਼ੀਨ ਉਹਨੂੰ ਸੰਭਾਈ ਜਾਂਦੀ ਸੀ। ਉਹ ਮਸ਼ੀਨ ਆਪ ਖਰੀਦ ਕੇ ਬਿੱਲ ਜਮ੍ਹਾਂ ਕਰਦਾ ਸੀ, ਅਸੀਂ ਉਹਨੂੰ ਵੈਰੀਫਾਈ ਕਰਦੇ ਸੀ। ਦੁਬਾਰਾ ਜਦੋਂ ਸਾਨੂੰ ਕਿਹਾ ਗਿਆ ਵੀ ਇਹਦੀ ਰੀਵੈਰੀਫਿਕੇਸ਼ਨ ਕਰਨੀ ਹੈ ਦੋ ਤਿੰਨ ਸਾਲਾਂ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ, ਤਾਂ ਉਦੋਂ ਸਾਨੂੰ ਕੋਈ ਹਦਾਇਤ ਨਹੀਂ ਸੀ ਵੀ ਤੁਸੀਂ ਇਹ ਆਪਾਂ ਮਸ਼ੀਨਾਂ ਕਿਸੇ ਕਿਸ ਗੱਲ ਵਾਸਤੇ ਚਾਹੇ। ਉਹਨਾਂ ਨੇ ਸਾਨੂੰ ਯੈਸ ਜਾਂ ਨੋ ਦਾ ਕਮੈਂਟ ਦੇਣ ਵਾਸਤੇ ਕਿਹਾ। ਜਦੋਂ ਫਾਰਮਰ ਸਾਨੂੰ ਇਹ ਵੀ ਕਹਿੰਦਾ ਸੀ ਵੀ ਤਿੰਨ ਦਿਨਾਂ ਬਾਅਦ ਜਾਂ ਚਾਰ ਦਿਨਾਂ ਬਾਅਦ ਰਿਸ਼ਤੇਦਾਰੀ ਚੋਂ ਮੈਂ ਵਾਪਸ ਲਿਆਉਂਗਾ, ਫੇਰ ਵਿਖਾ ਦੂੰਗਾ, ਤਾਂ ਸਾਨੂੰ ਇੰਨਾ ਟਾਈਮ ਵੀ ਨਹੀਂ ਦਿੱਤਾ ਗਿਆ। ਪੰਦਰਾਂ ਦਿਨ ਦਾ ਟਾਈਮ ਸੀ। ਮੰਨ ਲਓ ਮੈਂ ਮੇਰੇ ਕੋਲ ਦਸ ਪਿੰਡ ਨੇ, ਉਹਦੇ ਵਿੱਚ ਪੰਜ ਸੌ ਮਸ਼ੀਨ ਹੈ ਤੇ ਪੰਦਰਾਂ ਦਿਨਾਂ ਦੇ ਵਿੱਚ ਮੈਨੂੰ ਜਲਦੀ ਇਹਨੂੰ ਸਬਮਿਟ ਕਰਨ ਵਾਸਤੇ ਕਿਹਾ ਗਿਆ। ਸਾਡੇ ਕੋਲ ਫਾਰਮਰ ਨੂੰ ਦੂਜਾ ਮੌਕਾ ਦੇਣ ਦਾ ਵੀ ਟਾਈਮ ਨਹੀਂ ਸੀ। ਤੇ ਸਾਨੂੰ ਜੇ ਸਰਕਾਰ ਕਹਿੰਦੀ ਹੈ ਵੀ ਅਸੀਂ ਕੋਈ ਇਹੋ ਜਿਹੀ ਗੱਲ ਕੀਤੀ ਹੈ, ਤਾਂ ਅਸੀਂ ਹੀ ਉਹਨੂੰ ਪਹਿਲਾਂ ਮਸ਼ੀਨ ਵੈਰੀਫਾਈ ਕੀਤੀ ਹੈ, ਅਸੀਂ ਹੀ ਉਹਨੂੰ ਦੋ ਸਾਲਾਂ ਬਾਅਦ ਰੀਵੈਰੀਫਾਈ ਕਰਨ ਗਏ ਹਾਂ, ਤੇ ਅਸੀਂ ਕਿਉਂ ਸਰਕਾਰ ਨੂੰ ਲੱਭ ਕੇ ਦੇਵਾਂਗੇ ਵੀ ਆਪ ਅੱਜ ਆ ਇੰਨੀਆਂ ਮਸ਼ੀਨਾਂ ਮਿਸ ਨੇ? ਮਿਸ ਨਹੀਂ ਹੈ, ਇਹ ਮਸ਼ੀਨਾਂ ਸਾਨੂੰ ਉਹਦੇ ਘਰੇ ਜਿੱਦਣ ਅਸੀਂ ਗਏ ਮਿਲੀਆਂ ਨਹੀਂ। ਸਿੱਧੀ ਜੀ ਗੱਲ ਇਹ ਹੈ। ਦੂਸਰੀ ਗੱਲ, ਇੱਕ ਬੜਾ ਚੈਨਲ ਹੈ ਨਾਮੀ, ਉਹਦੇ ਇੱਕ ਸੀਨੀਅਰ, ਬੜੇ ਸੀਨੀਅਰ ਪੱਤਰਕਾਰ ਨੇ ਪੁਰਾਣੇ, ਉਹਨਾਂ ਨੇ ਕਿਹਾ ਬਈ ਇਹਨਾਂ ਨੇ ਅਧਿਕਾਰੀਆਂ ਨੇ ਜ਼ਿਮੀਂਦਾਰ ਨੂੰ ਕਿਹਾ ਵੀ ਆਹ ਲੈ ਦਸ ਹਜ਼ਾਰ ਤੇ ਬਾਕੀ ਸਾਡੇ ਪੈਸੇ ਪੈਸੇ ਨਹੀਂ ਲਏ ਵੀ ਸਾਰੇ ਰੱਖੇ ਹੀ ਆਪ ਹੈ, ਜ਼ਿਮੀਂਦਾਰ ਨੂੰ ਤਾਂ ਦਸ ਹਜ਼ਾਰ ਦਿੱਤਾ।
ਵੀ ਪੈਸੇ ਲਿਆ ਵਿੱਚੋਂ, ਹਾਂ
ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਸਾਡਾ ਜਿਹੜਾ ਪੰਜਾਬ ਦਾ ਜ਼ਿਮੀਂਦਾਰ ਹੈ ਉਹ ਐਡਾ ਭੋਲਾ ਨਹੀਂ ਹੈਗਾ। ਦੂਜੀ ਗੱਲ ਇਹ ਹੈ, ਇਹ ਜਿਹੜੀ ਸਬਸਿਡੀ ਦਿੱਤੀ ਜਾਂਦੀ ਹੈ ਇਹਦੇ ਵਿੱਚ ਫਾਰਮਰ ਵੱਲੋਂ ਪੰਜਾਹ ਪਰਸੈਂਟ ਤੋਂ ਗਰੁੱਪ ਦੇ ਵਿੱਚ ਵੀਹ ਪਰਸੈਂਟ ਉਹ ਪੈਸੇ ਦਿੰਦਾ ਤੇ ਸਿੰਗਲ ਦੇ ਵਿੱਚ ਪੰਜਾਹ ਪਰਸੈਂਟ ਪੈਸੇ ਉਹ ਆਪਣੀ ਜੇਬ ਚੋਂ ਦਿੰਦਾ, ਪੰਜਾਹ ਪਰਸੈਂਟ ਸਰਕਾਰ ਵੱਲੋਂ ਉਹਨੂੰ ਸਹਾਇਤਾ ਦਿੱਤੀ ਜਾਂਦੀ ਹੈ। ਤੇ ਉਹ ਤੁਸੀਂ ਐਂ ਦੱਸੋ ਵੀ ਉਹ ਅਸੀਂ ਉਹਨੂੰ ਦਸ ਹਜ਼ਾਰ ਦੇ ਕੇ ਤੇ ਬਾਕੀ ਸਾਰੇ ਕਿਵੇਂ ਰੱਖ ਲਾਂਗੇ? ਉਹ ਉਹਦੀ ਆਪਣੀ ਮਸ਼ੀਨ ਸੀ, ਉਹਨੇ ਵਰਤੀ ਹੈ, ਉਹਨੇ ਚਲਾਈ ਹੈ। ਕੁਝ ਮਸ਼ੀਨਾਂ ਜਿਹੜੀਆਂ ਸੀ ਉਹ ਜਿਵੇਂ ਹੈਪੀ ਸੀਡਰ ਆ ਗਿਆ, ਅਗਲੇ ਸਾਲ ਸੁਪਰ ਸੀਡਰ ਆ ਗਿਆ, ਉਦੋਂ ਅਗਲੇ ਸਾਲ ਸਮਾਰਟ ਸੀਡਰ ਆ ਗਿਆ, ਐਤਕੀ ਇੱਕ ਸਰਫੇਸ ਸੀਡਰ ਆ ਗਿਆ। ਤੇ ਫਾਰਮਰ ਨੂੰ ਜਦੋਂ ਲੱਗਿਆ ਵੀ ਹੈਪੀ ਸੀਡਰ ਇੰਨਾ ਵਧੀਆ ਨਹੀਂ ਹੈ, ਮੈਂ ਸੁਪਰ ਸੀਡਰ ਲੈ ਲਾਂ, ਫਿਰ ਉਹ ਇਸ ਤਰ੍ਹਾਂ ਬਦਲਦਾ ਗਿਆ ਮਸ਼ੀਨਾਂ, ਉਹੀ ਮਸ਼ੀਨਾਂ ਇੱਧਰ ਉੱਧਰ ਹੋਈਆਂ ਨੇ। ਤੇ ਕੰਬਾਈਨਾਂ ਦੇ ਜਿਵੇਂ ਐਸ ਐਮ ਐਸ ਬਾਰੇ ਇਹਨਾਂ ਨੇ ਦੱਸ ਹੀ ਦਿੱਤਾ। ਅੱਛਾ, ਹੋਰ ਗੱਲ ਸੁਣੋ, ਜਿਹੜੀਆਂ ਮਸ਼ੀਨਾਂ ਅਸੀਂ ਦੋ ਮਹੀਨੇ ਪਹਿਲਾਂ ਵੈਰੀਫਾਈ ਕੀਤੀਆਂ, ਉਹ ਮਸ਼ੀਨਾਂ ਤੁਸੀਂ ਚੈੱਕ ਕਰ ਲਓ, ਓਲੈਕਸ ਤੇ ਸੇਲ ਤੇ ਲੱਗੀਆਂ ਹੋਈਆਂ ਨੇ। ਜਿਹੜੀਆਂ ਪਿਛਲੀਆਂ ਜਿਹੜੀਆਂ ਦੋ ਹਜ਼ਾਰ ਬਾਈ ਤੱਕ ਵਾਸਤੇ ਤਾਂ ਸਾਨੂੰ ਟੰਗ ਦਿਓ, ਜਿਹੜੀਆਂ ਤੇਈ ਵਾਲੀਆਂ ਸੇਲ ਤੇ ਲੱਗੀਆਂ ਹੋਈਆਂ ਨੇ ਅੱਜ ਵੀ, ਉਹਦਾ ਤੁਸੀਂ ਦੱਸੋ ਵੀ ਉਹ ਉਹਦਾ ਦੋਸ਼ੀ ਵੀ ਸਾਨੂੰ ਹੀ ਬਣਾਓਗੇ?
ਤੇ ਫਿਰ ਇਹ ਸਰਕਾਰ ਦੇ ਧਿਆਨ 'ਚ ਤੁਸੀਂ ਲਿਆਂਦਾ ਇਹ ਚੀਜ਼ ਸਰਕਾਰ?
ਸਭ ਕੁਝ ਸਭ ਕੁਝ ਉਹਨਾਂ ਨੂੰ ਪਤਾ ਹੈ, ਥੱਲੇ ਤੋਂ ਲੱਗ ਕੇ ਉੱਚ ਅਧਿਕਾਰੀਆਂ, ਮੰਤਰੀ ਸਾਹਿਬ ਕੋਲ ਵੀ ਸਾਡੇ ਜਿਹੜੀ ਜੁਆਇੰਟ ਐਕਸ਼ਨ ਕਮੇਟੀ ਹੈ ਉਹ ਮਿਲੀ ਹੈ ਤੇ ਉਹਦੇ ਬਾਰੇ
ਸੇਲ ਤੇ ਲਾ।
ਕਿਵੇਂ ਕਿਵੇਂ?
ਆਹ ਦੇਖੋ ਤੁਸੀਂ ਚੰਗੀ ਤਰ੍ਹਾਂ, ਦੋ ਹਜ਼ਾਰ ਤੇਈ, ਅੱਠ ਦਸੰਬਰ ਦੋ ਹਜ਼ਾਰ ਤੇਈ ਨੂੰ ਵੈਰੀਫਿਕੇਸ਼ਨ ਹੋਈ ਹੈ ਇਹਦੀ।
ਹਾਂਜੀ ਹਾਂਜੀ, ਠੀਕ ਹੈ।
ਤੇ ਕਿੰਨਾ ਟਾਈਮ ਹੋਇਆ?
ਆਨਲਾਈਨ ਪਾਸ।
ਹਜੇ ਦੋ ਮਹੀਨੇ ਪੂਰੇ ਨਹੀਂ ਹੋਏ। ਤੇ ਆਹ ਦੇਖੋ, ਆਹ ਆਹ ਪਾ ਰੱਖੀ ਉਹਨੇ ਸੇਲ ਤੇ। ਹੁਣ ਦੱਸੋ ਇਹ 'ਚ ਵੀ ਅਧਿਕਾਰੀ ਜ਼ਿੰਮੇਵਾਰ ਹੈ?
ਅਸੀਂ ਫਾਰਮਰ ਦੀ ਮਸ਼ੀਨ ਦੀ ਰਾਖੀ ਕਿਵੇਂ ਕਰ ਲਾਂਗੇ?
ਕੀ ਪਤਾ ਅਸੀਂ ਕੀਤੀ, ਅਸੀਂ ਇਹ ਇਕੱਲੀ ਨਹੀਂ ਹੈਗੀ। ਤੁਸੀਂ ਹੋਰ ਦੇਖੋ ਰਿਕਾਰਡਸ 'ਚ, ਆਹ ਦੇਖੋ, ਆਹ ਸਾਰਾ ਰਿਕਾਰਡ ਆਨਲਾਈਨ ਕੱਢਿਆ Facebook ਤੋਂ, O L X ਤੋਂ। ਤੇ ਆਹ ਆਹ ਮਸ਼ੀਨਾਂ ਕਿਹਨਾਂ ਨੇ ਲਾਈਆਂ? ਅਧਿਕਾਰੀਆਂ ਨੇ ਲਾਈਆਂ, ਅਸੀਂ ਤਾਂ ਨਹੀਂ ਲਾਈਆਂ ਨਾ। ਅਸੀਂ ਤਾਂ ਨਹੀਂ ਕਿਹਾ ਕਿ ਵੇਚੋ ਜਾ ਕੇ। ਜੇ ਜਿਵੇਂ ਕਹਿੰਦੇ ਆ ਕਿ ਮਸ਼ੀਨਾਂ ਝੂਟੇ ਹੀ ਖਾਂਦੀ ਰਹੀਆਂ, ਤੇ ਫਿਰ ਇਹ ਮਸ਼ੀਨਾਂ ਆਈਆਂ ਕਿੱਥੋਂ? ਜੋ ਡੀਬੀਟੀ, ਜਿਵੇਂ ਸਰ ਨੇ ਕਹਿ ਤਾ ਡੀਬੀਟੀ ਹੋਈ ਹੈ, ਜੇ ਡੀਬੀਟੀ ਹੋਈ ਹੈ, ਸਰਕਾਰ ਉਹਦੇ ਬੰਦੇ ਦੇ ਪੈਸੇ ਦੇ ਖਾਤੇ 'ਚ ਗਏ ਹੈ, ਤਾਂ ਘਪਲਾ ਕਿੱਥੋਂ ਹੋਇਆ? ਮਸ਼ੀਨਸ ਆਈਆਂ ਨੇ, ਮਸ਼ੀਨਸ ਯੂਜ਼ ਕੀਤੀਆਂ ਨੇ। ਇਹ ਗੱਲ ਸਹੀ ਹੈ ਕਿ ਹਾਂ ਟੈਕਨੋਲੋਜੀ ਚੇਂਜ ਹੋਈ ਹੈ, ਟੈਕਨੋਲੋਜੀ ਨਾਲ ਉਹਨੇ ਬਦਲ ਲਈਆਂ ਮਸ਼ੀਨਾਂ ਹੈਗੀਆਂ। ਪਰ ਸਾਡੇ ਤੋਂ <clears throat> ਜਦੋਂ ਪੁੱਛਿਆ ਗਿਆ, ਜਿਵੇਂ ਤੁਸੀਂ ਕਹਿੰਦੇ ਹੋ ਕਿ ਇਹ ਘਪਲਾ ਹੈਗਾ ਤੁਸੀਂ ਕਰੋ, ਅਸੀਂ ਕਹਿੰਦੇ ਕਰਾਓ ਜਾਂਚ, ਜਦੋਂ ਮਰਜ਼ੀ ਕਰਾਓ, ਪਰ ਬਿਨਾਂ ਜਾਂਚ ਕੀਤੇ ਸਾਨੂੰ ਚੋਰ ਨਾ ਬਣਾਓ।
ਨੌ ਸੌ ਬੰਦਾ ਹਜ਼ਾਰ ਕਰੋੜ ਕਹਿੰਦੇ ਆ, ਤੁਸੀਂ ਪਰ ਬੰਦਾ ਲਾ ਲਓ ਕਿੰਨਾ ਹਿਸਾਬ ਆ ਗਿਆ। ਤੁਹਾਨੂੰ ਲੱਗਦਾ ਕਿ ਨੌ ਸੌ ਬੰਦਾ ਜੇ ਇੱਕ ਡਿਪਾਰਟਮੈਂਟ ਦੇ ਵਿੱਚ ਇੰਨਾ ਪੈਸਾ ਲਊਗਾ ਤੇ ਕਿਤੇ ਉਹਦੀ ਸੂਹ ਨਹੀਂ ਲੱਗੂਗੀ, ਉਹ ਵੀ ਚਾਰ ਸਾਲਾਂ 'ਚ? ਇਹ
ਇੱਕ ਇੱਕ ਚੀਜ਼ ਹੋਰ ਆ, ਚਲੋ ਠੀਕ ਆ ਕੱਚੇ ਮੁਲਾਜ਼ਮ ਸੜਕਾਂ ਤੇ, ਉਹ ਤਾਂ ਆਪਾਂ ਮੰਨ ਸਕਦੇ ਹਾਂ। ਹੁਣ ਕੀ ਸਰਕਾਰ ਪੱਕੇ ਮੁਲਾਜ਼ਮਾਂ ਦੀ ਵੀ ਪੱਕੇ ਮੁਲਾਜ਼ਮਾਂ ਦੀ ਗੱਲ ਵੀ ਨਹੀਂ ਸੁਣ ਰਹੀ, ਉਹਨਾਂ ਨੂੰ ਵੀ ਚੋਰ ਬਣਾ ਰਹੀ ਆ?
ਸਰ ਅਸੀਂ ਤੁਹਾਡੇ ਸਾਹਮਣੇ ਸਾਰੇ ਪੱਕੇ ਆ ਜੀ, ਕੋਈ ਕੰਟਰੈਕਟਸ ਨਹੀਂ ਹੈਗੇ, ਸਾਰੇ ਪੱਕੇ ਆ ਜੀ ਇੱਥੇ, ਆ ਸਾਰੇ ਪੱਕੇ ਬੈਠੇ ਆ
ਸਾਡੇ ਆ ਕਿੰਨੇ ਸਾਥੀ ਨੇ ਸਾਡੇ ਤੇ ਕਿੰਨੇ ਦਿਨਾਂ ਤੋਂ ਅਸੀਂ ਧਰਨੇ ਤੇ ਆ, ਤੇ ਸਾਨੂੰ ਇਸ ਗੱਲ ਦੀ ਬੜੀ ਨਿਰਾਸ਼ਗੀ ਹੈ ਤੇ ਦੁੱਖ ਵੀ ਹੈ। ਆ ਜਿਹੜੀ ਊਰਜਾ ਸਾਡੀ ਅੱਜ ਅਸੀਂ ਜਾ ਕੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਖੜ੍ਹ ਕੇ ਉਹ ਉਹਨਾਂ ਨੂੰ ਜਾਣਕਾਰੀ, ਤਕਨੀਕੀ ਜਾਣਕਾਰੀ ਦੇਣੀ ਸੀ। ਅੱਜ ਉਹ ਧੁੰਦਾਂ ਪੈ ਰਹੀਆਂ ਤੇ ਕਣਕ ਪੀਲੀ ਵੀ ਹੋ ਰਹੀ ਹੈ, ਤੇ ਕਿਸਾਨ ਵਿਚਾਰਾ ਇਹਨਾਂ ਦੇ ਕਈ ਵਾਰੀ ਜਿਹੜੇ ਕੰਪਨੀਆਂ ਦੇ ਨੁਮਾਇੰਦੇ ਫਿਰਦੇ ਉਹਦੇ ਪਿੱਛੇ ਲੱਗ ਕੇ ਬੇਲੋੜੀਆਂ ਸਪਰੇਆਂ ਵੀ ਕਰੀ ਜਾਂਦਾ ਜਿਨ੍ਹਾਂ ਦੀ ਲੋੜ ਨਹੀਂ, ਉਹ ਵੀ ਤਾਂ ਕਿਸਾਨ ਦਾ ਹੀ ਮਤਲਬ ਕਿ ਨੁਕਸਾਨ ਹੋਈ ਜਾਂਦਾ।
ਤਾਂ ਹੁਣ ਤੁਸੀਂ ਇੰਨੇ ਦਿਨ ਦੇ ਬੈਠੇ ਹੋ, ਕੋਈ ਅਧਿਕਾਰੀ ਕਿਸੇ ਕਿਸੇ ਨੇ ਆ ਕੇ ਤੁਹਾਡੇ ਤੱਕ ਪੁੱਛ ਗਿੱਛ ਕੀਤੀ ਜਾਂ ਤੁਹਾਡੇ ਨੂੰ ਮਿਲਿਆ ਤੁਹਾਨੂੰ ਕਿ ਭਾਈ ਤੁਸੀਂ ਬੈਠੇ ਕਿਉਂ?
ਅਜੇ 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 ਤੱਕ ਸਾਡੇ ਕੋਲ ਕਿਸੇ ਨੇ ਪਹੁੰਚ ਨਹੀਂ ਕੀਤੀ।
ਹੂੰ
ਅਸੀਂ ਜਿਵੇਂ ਲਗਾਤਾਰ ਇੱਥੇ ਉੱਦਣ ਦਾ ਧਰਨਾ ਚੱਲ ਰਿਹਾ, ਕੱਲ੍ਹ ਵੀ ਡੀ ਸੀ ਸਾਹਿਬ ਦੇ ਥਰੂ ਅਸੀਂ ਜਿਹੜੇ ਮੈਮੋਰੈਂਡਮ ਆ ਤਕਰੀਬਨ ਸਾਰੇ ਜ਼ਿਲ੍ਹਿਆਂ ਦੇ ਵਿੱਚ, ਸਾਰੇ ਜ਼ਿਲ੍ਹਾ ਜ਼ਿਲ੍ਹਿਆਂ ਦੇ ਵਿੱਚ ਹੀ ਧਰਨੇ ਚੱਲ ਰਹੇ ਆ ਇਹ, ਔਰ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਅਸੀਂ ਕੱਲ੍ਹ ਡੀ ਸੀ ਸਾਹਿਬ ਦੇ ਥਰੂ ਮੈਮੋਰੈਂਡਮ ਵੀ ਭੇਜਿਆ ਸੀ ਐਮ ਸਾਹਿਬ ਨੂੰ, ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡਾ ਜਿਵੇਂ ਪ੍ਰੋਗਰਾਮ ਲਿਖੇ ਹੋਏ ਆ, ਕੰਮ ਉਹਨੇ ਦਿਨ ਤੋਂ ਬਿਲਕੁਲ ਠੱਪ ਪਿਆ।
ਤਾਂ ਫਿਰ ਕੰਮ ਵੀ ਉਹਨੇ ਦਿਨਾਂ ਤੋਂ ਰੁਕਿਆ ਹੋਇਆ, ਤਾਂ ਫਿਰ ਤਾਂ ਕਿਸਾਨਾਂ ਦਾ ਵੀ ਜਿਹੜਾ ਨੁਕਸਾਨ ਹੋ ਰਿਹਾ।
ਤੇ ਬਿਲਕੁਲ ਸਾਨੂੰ ਤਾਂ ਇਸ ਗੱਲ ਦਾ ਦੁੱਖ ਹੈ ਕਿ ਕਿੱਥੇ ਤਾਂ ਅਸੀਂ ਆਹ ਦਰੀ ਵਿਛਾ ਕੇ ਆ ਬੈਠੇ ਹਾਂ ਇੱਥੇ, ਤੇ ਕਿੱਥੇ ਅਸੀਂ ਹੁਣ ਜਾ ਕੇ ਕਿਸਾਨਾਂ ਦੀ ਬਾਂਹ ਫੜਨੀ ਸੀ, ਉਹਨਾਂ ਦੇ ਖੇਤਾਂ ਦੇ ਵਿੱਚ ਖੜ੍ਹੇ ਹੋਣਾ ਸੀ।
ਹੂੰ ਹੂੰ
ਇੱਕ ਗੱਲ ਦੱਸਿਓ, ਇਹ ਸਰਕਾਰ ਕਹਿੰਦੀ ਸੀ ਧਰਨੇ ਨਹੀਂ ਲੱਗਣੇ ਸਾਡੇ ਰਾਜ 'ਚ, ਤੇ ਤੁਹਾਨੂੰ ਕੀ ਲੱਗਦਾ?
ਤੁਹਾਡੇ ਸਾਹਮਣੇ ਆ ਜੀ, ਲੱਗੀ ਜਾਂਦੇ ਆ। ਕਿਹੜਾ ਮੁਲਾਜ਼ਮ ਨਹੀਂ ਦੁਖੀ ਇਸ ਵੇਲੇ? ਜਿਹੜਾ ਅਸੀਂ ਕਹਿੰਦੇ ਜਿਹੜੇ ਜਿਹਨੇ ਗਲਤ ਕੀਤਾ ਉਹਨੂੰ ਫੜੋ, ਜ਼ਰੂਰ ਫੜੋ, ਪਰ ਤੁਸੀਂ ਐਵੇਂ ਮਤਲਬ ਸਾਰਿਆਂ ਨੂੰ ਉਸ ਦਾ ਦੋਸ਼ੀ ਬਣਾ ਦੇਣਾ ਇਹ ਗਲਤ ਹੈ। ਸਾਨੂੰ ਇਸ ਗੱਲ ਦਾ ਦੋਸ਼ ਰੋਸ਼ ਹੈਗਾ ਕਿ ਸਾਨੂੰ ਕਿਉਂ ਦੋਸ਼ੀ ਬਣਾਇਆ ਗਿਆ। ਕੋਈ ਠੋਸ ਸਬੂਤ ਹੋਵੇ, ਕੁਝ ਹੋਵੇ ਫਿਰ ਤਾਂ ਕਹੋ। ਅਸੀਂ ਵੈਰੀਫਿਕੇਸ਼ਨ ਕੀਤੀ, ਅਸੀਂ ਦੱਸਿਆ ਕਿ ਮਸ਼ੀਨ ਹੈ ਨਹੀਂ ਤੇ ਸਾਨੂੰ ਹੀ ਦੋਸ਼ੀ ਬਣਾਤਾ।
ਉਹ ਉਹਨਾਂ ਦਾ ਇਹ ਵੀ ਤਰਕ ਹੁੰਦਾ ਹੈ, ਮਤਲਬ ਜਿਹੜੇ ਕਹਿੰਦੇ ਮੁਲਾਜ਼ਮ ਰੌਲਾ ਪਾਉਂਦੇ ਆ ਵੀ ਹੁਣ ਵੀ ਹੁਣ ਸਰਕਾਰ ਕੱਟੜ ਇਮਾਨਦਾਰ ਆ, ਹੁਣ ਇਹਨਾਂ ਦੀਆਂ ਚੀਕਾਂ ਪੈਂਦੀਆਂ ਤਾਂ ਇਹ ਐਂ ਗੱਲ ਕਰਦੇ, ਹੁਣ ਅਸੀਂ ਚੂੜੀ ਟਾਈਟ ਕੀਤੀ ਵੀ ਹੈ।
ਸਰਕਾਰ ਚੁਣੀ ਕਿਹਨੇ ਹੈ ਜੀ? ਸਾਰਿਆਂ ਨੇ ਚੁਣੀ ਹੈ। ਸਾਡੀ ਵੋਟਾਂ ਵੀ ਸੀਗੀਆਂ ਵਿੱਚ, ਮੁਲਾਜ਼ਮਾਂ ਦੀ ਵੋਟਾਂ ਵੀ ਰਹੀਆਂ। ਤੇ ਕਿਉਂ ਮੁਲਾਜ਼ਮ ਜੇ ਇਹੀ ਗੱਲ ਸੀਗੀ ਫਿਰ ਮੁਲਾਜ਼ਮ ਵੋਟ ਕਿਉਂ ਪਾਉਂਦਾ? ਜੇ ਮੁਲਾਜ਼ਮਾਂ ਨੇ ਵੋਟ ਪਾਈ ਆ, ਮੁਲਾਜ਼ਮਾਂ ਨੇ ਭਰੋਸੇ ਵਾਸਤੇ ਪਾਈ ਆ ਵੋਟ ਇਹ। ਤੇ ਸਾਨੂੰ ਹੈਗਾ ਕਿ ਜੋ ਵੀ ਕੁਝ ਮਿਸਕਮਿਊਨੀਕੇਸ਼ਨ ਹੋਇਆ ਸਰਕਾਰ ਦੇ ਨਾਲ, ਉਹ ਸਾਰਾ ਕੁਝ ਕਲੀਅਰ ਕੀਤਾ ਜਾਵੇ। ਉਸ ਤੋਂ ਬਾਅਦ ਜੇਕਰ ਕੋਈ ਗਲਤ ਬੰਦਾ ਹੈਗਾ, ਕੋਈ ਗਲਤ ਇਨਸਾਨ ਹੈਗਾ, ਦੋਸ਼ੀ ਪਾਇਆ ਜਾਂਦਾ, ਉਹਦੇ ਵਿਰੁੱਧ ਕਾਰਵਾਈ ਕਰੋ। ਉਹਦੇ ਜਿਵੇਂ ਅਸੀਂ ਦੱਸ ਚੁੱਕੇ ਹਾਂ, ਸਾਡੀ ਯੂਨੀਅਨ, ਸਾਂਝੀ ਯੂਨੀਅਨ ਜਿਹੜੀ ਹੈਗੀ ਆ, ਉਸ ਦਾ ਸਮਰਥਨ ਨਹੀਂ ਕਰੂਗੀ। ਪਰ ਇਸ ਐਵੇਂ ਹਰ ਜਾਣੇ ਨੂੰ ਦੋਸ਼ੀ ਕਰਨਾ ਇਹ ਗਲਤ ਹੈ। ਸਰਕਾਰ ਨੂੰ ਬੇਨਤੀ ਹੈ ਕਿ ਇਹੋ ਜਿਹਾ ਕੁਝ ਨਾ ਕੀਤਾ ਜਾਵੇ, ਆਪਦੇ ਜਿਹੜੇ ਨੋਟਿਸਿਸ ਹੈ ਵਾਪਸ ਲੈ ਕੇ ਜਿਹੜੀ ਇਹਦੀ ਕਾਰਵਾਈ ਇਸ ਸੁਚੱਜੇ ਢੰਗ ਨਾਲ ਕਾਰਵਾਈ ਕੀਤੀ ਜਾਵੇ ਜੀ।
ਕੀ ਕੀ ਮੰਗ ਕੀ ਕਰਦੇ ਹੋ? ਜਿਵੇਂ ਹੁਣ ਪੂਰੀ ਜਾਣਕਾਰੀ ਜਿਹੜੀ ਹੈਗੀ ਦਿੱਤੀ, ਕੀ ਮੰਗ ਕੀ ਕਰਦੇ ਹੋ?
ਇਹਦੇ ਵਿੱਚ ਮਤਲਬ ਕਿ ਵੀ ਦੇਖੋ, ਇਹਨਾਂ ਨੇ ਲਗਭਗ ਨੌ ਸੌ ਤਿਰਾਸੀ ਜਿਹੜੇ ਸਾਡੇ ਸਾਥੀ ਆ, ਫੀਲਡ ਸਟਾਫ ਸਾਰਾ ਹੀ ਪੰਜਾਬ ਦਾ ਕਵਰ ਕਰ ਲਿਆ ਵੀ ਉਹਨਾਂ ਨੂੰ ਬਿਨਾਂ ਮਤਲਬ ਤੋਂ ਬੇਤੁਕੇ ਜਿਹੜੇ ਇਹਨਾਂ ਨੇ ਨੋਟਿਸ ਜਾਰੀ ਕੀਤੇ ਆ ਤੇ ਉਹਨਾਂ ਦਾ ਜਵਾਬ ਵੀ ਮੰਗਿਆ। ਪਰ ਇਹ ਆਪਾਂ ਦੇਖੀਏ ਵੀ ਇਹਦੇ 'ਚ ਕੀ ਗੱਲ ਵੀ ਸਾਰਾ ਫੀਲਡ ਸਟਾਫ ਹੀ ਦੋਸ਼ੀ ਹੋ ਗਿਆ, ਜਦ ਕਿ ਇੰਨੀ ਓਨੈਸਟੀ ਨਾਲ ਕੰਮ ਕੀਤਾ, ਸਾਰਾ ਪੋਰਟਲ ਤੇ ਅਪਲੋਡ ਹੋਈਆਂ ਮਸ਼ੀਨਾਂ ਦੀਆਂ ਫੋਟੋਆਂ ਚੜ੍ਹੀਆਂ, ਉਹਨਾਂ ਦੀ ਜਿਹੜੇ ਕਿਸਾਨਾਂ ਦੇ ਖਾਤਿਆਂ 'ਚ ਡੀ ਬੀ ਟੀ ਰਾਹੀਂ ਜਿਹੜੀਆਂ ਉਹਨਾਂ ਨੂੰ ਸਬਸਿਡੀਆਂ ਪਾਈਆਂ, ਉਹਦੇ 'ਚ ਫਿਰ ਇੱਕ ਸਿਰਫ ਵੈਰੀਫਾਈ ਕਰਨ ਵਾਲਾ ਅਫਸਰ ਕਿਵੇਂ ਦੋਸ਼ੀ ਹੋ ਗਿਆ? ਉਹ ਤੋਂ ਬਾਅਦ ਫਿਰ ਸਰਕਾਰ ਨੇ ਸਾਥੋਂ ਜਿਹੜੀਆਂ ਰੀਵੈਰੀਫਿਕੇਸ਼ਨ ਵੀ ਉਹਨਾਂ ਅਫਸਰਾਂ ਤੋਂ ਹੀ ਕਰਵਾਈਆਂ ਤੇ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਨੋਟਿਸ ਜਾਰੀ ਕੀਤੇ ਆ, ਜਿਹੜੀ ਕਿ ਬਿਲਕੁਲ ਹੀ ਬੇਤੁਕੀ ਗੱਲ ਆ। ਤੇ ਇਹ ਜਿਹੜੇ ਸਰਕਾਰ ਅੱਗੇ ਇਹੀ ਬੇਨਤੀ ਆ ਵੀ ਇਹ ਜਿਹੜੇ ਨੋਟਿਸ ਆ ਇਹਨਾਂ ਨੂੰ ਵਾਪਸ ਲਿਆ ਜਾਵੇ, ਕਿਉਂਕਿ ਇਹਦੇ ਨਾਲ ਜਿਹੜਾ ਸਾਰਾ ਸਟਾਫ ਆ ਡੀਮੋਰਲਾਈਜ਼ ਹੋਇਆ।
ਤਾਂ ਇਹ ਇਸ ਚੀਜ਼ ਦੀ ਵੀ ਨਿਰਾਸ਼ਾ ਕਿ ਪੰਜ ਛੇ ਦਿਨ ਹੋ ਗਏ ਬੈਠਿਆਂ ਨੂੰ, ਕੰਮਕਾਜ ਵੀ ਠੱਪ ਆ, ਕਿਸਾਨਾਂ ਦੇ ਖੇਤਾਂ ਦੇ ਵਿੱਚ ਵੀ ਨਹੀਂ ਜਾ ਰਹੇ, ਕਿਸਾਨਾਂ ਦੇ ਵੀ ਨੁਕਸਾਨ ਆ, ਤੇ ਹਾਲੇ ਤੱਕ ਕਿਸੇ ਨੇ ਆ ਕੇ ਪੁੱਛਿਆ ਤੱਕ ਵੀ ਨਹੀਂ ਕਿ ਕਿਉਂ ਬੈਠੇ ਹੋ ਭਾਈ।
ਹਾਂਜੀ, ਇਹਦੇ ਵਿੱਚ ਦੇਖੋ ਕਿਸੇ ਵੀ ਆਪਣੇ ਕੋਈ ਵੀ ਜਿਹੜੇ ਸਰਕਾਰ ਦੇ ਨੁਮਾਇੰਦੇ ਆ ਉਹਨਾਂ ਵਿੱਚੋਂ ਕੋਈ ਵੀ ਨਹੀਂ ਇੱਥੇ ਆਇਆ, ਸਾਨੂੰ ਨਾ ਹੀ ਪੁੱਛਿਆ ਗਿਆ। ਪੰਜ ਦਿਨ ਹੋ ਗਿਆ ਸਾਨੂੰ ਬੈਠਿਆਂ ਨੂੰ। ਤੇ ਇਹਦੇ ਵਿੱਚ ਮਤਲਬ ਕਿ ਵੀ ਜੇ ਹੁਣ ਕਾਰਵਾਈ ਹੁੰਦੀ ਆ ਤਾਂ ਸਾਡੇ ਜਿਹੜਾ ਸਟਾਫ ਹੈਗਾ ਫੀਲਡ ਸਟਾਫ, ਉਹ 'ਚ ਹੋਰ ਵੀ ਨਿਰਾਸ਼ਾਜਨਕ ਮਤਲਬ ਕਿ ਵੀ ਸਥਿਤੀ ਬਣੂਗੀ। ਤੇ ਸਰਕਾਰ ਨੂੰ ਤਾਂ ਚਾਹੀਦਾ ਸੀ ਵੀ ਇਹਨਾਂ ਨੇ ਓਨੈਸਟੀ ਨਾਲ ਕੰਮ ਕੀਤਾ, ਸਾਰਾ ਕੰਮ ਆਨਲਾਈਨ ਆ, ਪਰ ਫਿਰ ਵੀ ਜੇ ਬੇਤੁਕੇ ਨੋਟਿਸ ਕੱਢੇ ਆ ਤਾਂ ਉਹਦੇ ਨਾਲ ਕੰਮਕਾਰ ਜਿਹੜਾ ਸਾਡਾ ਫੀਲਡ ਦਾ ਉਹ ਵੀ ਠੱਪ ਹੀ ਪਿਆ ਵਾ ਤੇ ਕਿਸਾਨਾਂ ਦਾ ਵੀ ਇਹਦੇ 'ਚ ਨੁਕਸਾਨ ਆ।
ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ।